ਮੇਲਾ ਭਰ ਗਿਆ, ਮੇਲਾ ਭਰ ਗਿਆ ਯਾਰਾਂ।
ਹੁਣ ਸਾਡੇ ਨਾਲ ਮੌਜੂਦ ਨੇ ਬਿੱਟੂ ਸਾਈ ਜੀ, ਜਿਹੜਾ ਸੇਤ ਵਾਲੀ ਸ਼ਾਹ ਇੱਥੇ ਮੇਲਾ ਲੱਗਿਆ ਹੋਇਆ, ਗੱਲਬਾਤ ਕਰਦੇ ਹਾਂ। ਸਰ, ਜੈ ਵੀਰ।
ਜੈ ਦਾਤਿਆਂ ਦੀ ਜੀ।
ਅਹ ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਮੇਲੇ ਬਾਰੇ ਦੱਸੋ ਵੀ ਕਿੰਨਵਾਂ ਮੇਲਾ ਵਾ ਤੇ ਕਿਸ ਤਰ੍ਹਾਂ ਇਸ ਮੇਲੇ ਦੀ ਸ਼ੁਰੂਆਤ ਹੋਈ ਹੈ ਤੇ ਜਗ੍ਹਾ ਦਾ ਕੀ ਇਤਿਹਾਸ?
ਹਜ਼ਰਤ ਪੀਰ ਬਾਬਾ ਸੁਨੇਤਸ਼ਾਹ ਵਲੀ ਸਰਕਾਰ ਦਾ ਮੇਲਾ, ਇੱਕ ਸੌ ਚਾਰਵਾਂ ਮੇਲਾ ਦਾਤਾ ਸੁਨੇਤਸ਼ਾਹ ਵਲੀ ਸਰਕਾਰ ਦੀ ਬਾਰਗਾਹ ਤੇ ਲੱਗ ਰਿਹਾ ਹੈ। ਔਰ ਇਹ ਮੇਲੇ ਦੀ ਖਾਸੀਅਤ ਹੈ ਕਿ ਮੇਲੇ ਦੇ ਵਿੱਚ ਸੰਗਤ ਨੂੰ ਬਹੁਤ ਜ਼ਿਆਦਾ ਉਤਸ਼ਾਹ ਹੁੰਦਾ ਹੈ ਔਰ ਸੰਗਤ ਮੇਲਾ ਉਡੀਕਦੀ ਹੈ ਔਰ ਲੱਖਾਂ ਦੀ ਤਾਦਾਦ ਵਿੱਚ ਤੁਸੀਂ ਦੇਖ ਰਹੇ ਹੋ ਕਿ ਸੰਗਤ ਨਤਮਸਤਕ ਹੋ ਰਹੀ ਹੈ ਔਰ ਦਾਤਾ ਸੁਨੇਤਸ਼ਾਹ ਵਲੀ ਸਰਕਾਰ ਦਾ ਆਸ਼ੀਰਵਾਦ ਲੈ ਰਹੀ ਹੈ। ਇਹ ਤਕਰੀਬਨ ਸਰਕਾਰ ਦਾ ਜਿਹੜਾ ਇਤਿਹਾਸ ਹੈ, ਸੱਤ ਸੌ ਵੀਹ ਈਸਵੀ ਦਾ ਹੈ, ਸਤਾਰਾਂ ਸੌ ਸਾਲ ਪੁਰਾਣਾ। ਲੇਕਿਨ ਜਿਹੜੇ ਸਾਡੇ ਬਜ਼ੁਰਗਾਂ ਨੇ ਸਾਥ ਦਾਤਾ ਸੁਨੇਤਸ਼ਾਹ ਵਲੀ ਸਰਕਾਰ ਦੀ ਖਿਦਮਤ ਕੀਤੀ ਹੈ, ਮੇਲੇ ਲਵਾਏ ਨੇ, ਇੱਕ ਸੌ ਚਾਰਵਾਂ ਮੇਲਾ ਦਾਤਾ ਸੁਨੇਤਸ਼ਾਹ ਵਲੀ ਸਰਕਾਰ ਦੀ ਬਾਰਗਾਹ ਤੇ ਲੱਗ ਰਿਹਾ।
ਤੇ ਇਹ ਸਰ ਮੇਲਾ ਕਦੋਂ ਲੱਗਦਾ ਵਾ, ਕਿਹੜੇ ਮਹੀਨੇ ਲੱਗਦਾ ਵਾ, ਇਹਦੇ ਬਾਰੇ ਦੱਸੋ।
ਇਹ ਮੇਲਾ ਜੂਨ ਦੇ ਵਿੱਚ ਪੱਚੀ, ਛੱਬੀ, ਸਤਾਈ ਜੂਨ ਨੂੰ ਦਾਤਾ ਸੁਨੇਤਸ਼ਾਹ ਵਲੀ ਸਰਕਾਰ ਦੀ ਦਰਗਾਹ ਤੇ ਲੱਗ ਰਿਹਾ। ਜਿਹੜੀਆਂ ਸਾਡੀਆਂ ਡੇਟਾਂ ਆ ਦੇਸੀ ਮਹੀਨੇ ਦੀਆਂ, ਗਿਆਰਾਂ, ਬਾਰਾਂ, ਤੇਰਾਂ ਹਾੜ ਦਾ ਮੇਲਾ ਪੱਕਾ ਆ। ਅੰਗਰੇਜ਼ੀ ਚਾਹੇ ਚੌਵੀ, ਪੱਚੀ, ਛੱਬੀ ਆਵੇ ਜਾਂ ਪੱਚੀ, ਛੱਬੀ, ਸਤਾਈ ਆਵੇ, ਗਿਆਰਾਂ, ਬਾਰਾਂ, ਤੇਰਾਂ ਹਾੜ ਦਾ ਮੇਲਾ ਸਦੀਆਂ ਤੋਂ ਹੀ ਚੱਲਦਾ ਆ ਰਿਹਾ ਤੇ ਅਸੀਂ ਵੀ ਉਹੀ ਵਿਰਾਸਤ ਨੂੰ ਸੰਭਾਲਦੇ ਹੋਏ ਉਹਦੇ ਕਾਇਮ ਰੱਖਿਆ।
ਇੱਥੇ ਮੇਲੇ ਦੇ ਦੂਰੋਂ ਦੂਰੋਂ ਲੋਕ ਆਉਂਦੇ ਨੇ, ਮੰਨਤਾਂ ਪੂਰੀਆਂ ਹੁੰਦੀਆਂ ਲੋਕਾਂ ਨੂੰ?
ਬਿਲਕੁਲ ਜੀ, ਤੁਸੀਂ ਦੇਖੋ, ਐਵੇਂ ਨਹੀਂ ਸਿਰ ਝੁਕਦੇ, ਲੱਖਾਂ ਸਿਰ ਝੁਕਦੇ ਜੇ ਕੁਛ ਗੱਲ ਹੈ। ਕਰਾਮਾਤ ਮੇਰੀਆਂ ਸਰਕਾਰਾਂ ਦੀ ਹੈ। ਰੋਂਦੇ ਲੋਕ ਆਂਦੇ, ਹੱਸਦੇ ਜਾਂਦੇ ਨੇ। ਬੇ ਔਲਾਦ ਨੂੰ ਔਲਾਦ ਬਖਸ਼ੇ, ਬੇਰੁਜ਼ਗਾਰ ਨੂੰ ਰੁਜ਼ਗਾਰ ਬਖਸ਼ਦੀ ਮੇਰੇ ਦਾਤਾ ਸੁਨੇਤਸ਼ਾਹ ਵਲੀ ਸਰਕਾਰ। ਔਰ ਤੁਸੀਂ ਦੇਖੋ ਕਿ ਲੋਕ ਸ਼ੁਕਰਾਨਾ ਕਰਨ ਆ ਰਹੇ ਨੇ, ਢੋਲ ਧਮੱਕਿਆਂ ਦੇ ਨਾਲ ਡੰਡੋਤ ਕਰਦੇ ਆ ਰਹੇ ਨੇ ਔਰ ਦਾਤਾ ਸੁਨੇਤਸ਼ਾਹ ਵਲੀ ਸਰਕਾਰ ਜਿਹਨਾਂ ਦੇ ਝੋਲੀਆਂ ਖੁਸ਼ੀਆਂ ਨਾਲ ਭਰਦੇ ਨੇ, ਜਿਹਨਾਂ ਨੂੰ ਦੁੱਧ ਪੁੱਤ ਦੇ ਨਾਲ ਨਵਾਜ਼ਦੇ ਨੇ ਔਰ ਦਾਤਾ ਸੁਨੇਤਸ਼ਾਹ ਵਲੀ ਸਰਕਾਰ ਦਾ ਸ਼ੁਕਰਾਨਾ ਕਰਨ ਆਏ ਨੇ।
ਅਹ ਮੇਲੇ ਦੇ ਵਿੱਚ ਪ੍ਰੋਟੋਕਾਲ ਕਿਹੜੇ ਕਿਹੜੇ, ਇੱਥੇ ਇੰਤਜ਼ਾਮ ਕਿਹੜੇ ਕਿਹੜੇ ਨੇ?
ਉਹਦੇ ਵਿੱਚ ਅਸੀਂ ਸੰਗਤ ਦੇ ਵਾਸਤੇ, ਤੁਸੀਂ ਦੇਖ ਰਹੇ ਹੋ ਕਿ ਲੰਗਰ ਪਾਣੀ ਦਾ ਬਹੁਤ ਅੱਛਾ ਪ੍ਰਬੰਧ ਕੀਤਾ ਗਿਆ ਔਰ ਸੰਗਤ ਦੇ ਰਹਿਣ ਦਾ ਵੀ ਪੂਰਾ ਪ੍ਰਬੰਧ ਹੈ। ਜੋ ਸਰਕਾਰੀ ਜੋ ਮਤਲਬ ਹਦਾਇਤਾਂ ਤੇ ਗਾਈਡਲਾਈਨ ਅਸੀਂ ਫੋਲੋ ਕਰ ਰਹੇ ਹਾਂ ਔਰ ਦਾਤਾ ਸੁਨੇਤਸ਼ਾਹ ਵਲੀ ਸਰਕਾਰ ਦਾ ਕਰਮ ਹੈ, ਸਰਕਾਰ ਹਾਜ਼ਰ ਨਾਜ਼ਰ ਨੇ ਔਰ ਸੰਗਤ ਦਾਤਾ ਸੁਨੇਤਸ਼ਾਹ ਵਲੀ ਸਰਕਾਰ ਦੇ ਦਰ ਤੇ ਨਤਮਸਤਕ ਹੋ ਰਹੀ ਹੈ।
ਮੈਂ ਦੇਖਿਆ ਵਾ ਕਿ ਅਹ, ਰਸ਼ ਬਹੁਤ ਜ਼ਿਆਦਾ ਵਾ, ਪਾਰਕਿੰਗ ਦਾ ਕੀ ਇੰਤਜ਼ਾਮ ਆ? ਕੋਈ ਖਾਸ ਇੰਤਜ਼ਾਮ ਲੱਗ ਨਹੀਂ ਰਿਹਾ ਪਾਰਕਿੰਗ ਦਾ।
ਪਾਰਕਿੰਗ ਜਿਹੜੀ ਦਰਗਾਹ ਦੇ ਅੰਦਰ ਜਿੰਨੀ ਜਗ੍ਹਾ ਆ, ਅੰਦਰ ਸਾਡੇ ਪਾਰਕਿੰਗ ਨਹੀਂ, ਬਾਹਰ ਕਿਚਲੂ ਨਗਰ ਸਾਈਡ ਆਲਰੇਡੀ ਪਾਰਕਿੰਗ ਹੈਗੀ ਆ ਤੇ ਮਤਲਬ ਬਾਈਕ ਗੱਡੀਆਂ ਖੜੀ ਕਰਨ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ।
ਠੀਕ ਹੈ ਜੀ।
ਤੇ ਤੁਸੀਂ ਮੈਸੇਜ ਕੀ ਦਵੋਗੇ ਸੰਗਤਾਂ ਨੂੰ, ਕੀ ਕਹਿਣਾ ਚਾਹੋਗੇ?
ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮੇਰੇ ਦਾਤਾ ਸੁਨੇਤਸ਼ਾਹ ਵਲੀ ਸਰਕਾਰ ਦੇ ਦਰਬਾਰ ਤੇ ਮੇਲਾ ਲੱਗਿਆ ਹੋਇਆ ਔਰ ਦ- ਹੁੰਮ ਹੁਮਾ ਕੇ ਪਹੁੰਚੋ, ਮੇਲੇ ਦੀ ਰੌਣਕ ਨੂੰ ਵਧਾਓ ਔਰ ਬਾਬਾ ਸੁਨੇਤਸ਼ਾਹ ਵਲੀ ਸਰਕਾਰ ਦਾ ਮਤਲਬ ਆਸ਼ੀਰਵਾਦ ਪ੍ਰਾਪਤ ਕਰੋ। ਇਹ ਧਾਰਮਿਕ ਮੇਲਾ ਹੈ ਔਰ ਇਹਦੇ ਵਿੱਚ ਹਰ ਤਰ੍ਹਾਂ ਦੇ ਲੋਕ, ਹਰ ਧਰਮ ਦੇ ਲੋਕ ਸ਼ਿਰਕਤ ਕਰਦੇ ਨੇ ਤੇ ਜਾਤ ਪਾਤ ਦਾ ਕੋਈ ਨਹੀਂ ਹੈ।
ਧੰਨਵਾਦ। ਓਕੇ। ਉਹ ਸਾਡੇ ਮੌਜੂਦ ਨੇ ਚੰਨਾ ਪ੍ਰਧਾਨ ਜੀ, ਜਿਹੜੇ ਕਿ ਅਹ, ਕਾਫੀ ਇਕੱਠ ਲੈ ਕੇ ਆਏ ਨੇ, ਕੀ ਕਹਿਣਾ ਚਾਹੋਗੇ ਸਰ ਜੀ ਮੇਲੇ ਦਾ ਇਹ ਇਤਿਹਾਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਸੁਨੇਤ ਵਲੀ ਸ਼ਾਹ ਦਾ ਮੇਲਾ ਇੱਕ ਸੌ ਚਾਰਵਾਂ ਮੇਲਾ। ਮੈਂ ਸਾਰੇ ਵੀਰਾਂ ਨੂੰ, ਜਿੰਨੇ ਵੀ ਹੈਗੇ ਮੇਰੇ ਸੇਵਾਦਾਰ, ਬਿੱਟੂ ਸ਼ਾਹ ਜੀ, ਗੱਦੀ ਨਸੀਨ ਵਿੱਕੀ, ਰਾਜੂ ਪੰਡਤ ਜੀ ਤੇ ਹੋਰ ਜਿੰਨੇ ਵੀ ਸੇਵਾਦਾਰ ਆ, ਮੈਂ ਇਹਨਾਂ ਨੂੰ ਸਾਰੇ ਹੀ ਜਿੰਨੇ ਵੀ ਮਹੱਲਾ ਨਿਵਾਸੀ ਆ, ਸ਼ਹਿਰ ਨਿਵਾਸੀ ਆ, ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਅਤੇ ਜਿਹੜੀ ਆ ਸੇਵਾ ਨਿਭਾ ਰਹੇ ਆ, ਇਹਨਾਂ ਦੀ ਸੇਵਾ ਸੁਨੇਤ ਵਲੀ ਸ਼ਾਹ ਬਾਬਾ ਜੀ ਪੂਰੀ ਲਾਉਣ ਤੇ ਇਹਨਾਂ ਦੇ ਜਿਹੜੇ ਕੰਮਕਾਰ ਹੈਗੇ ਆ ਉਹਨਾਂ 'ਚ ਬਰਕਤ ਹੋਵੇ। ਤੇ ਮੈਂ ਇਹੀ ਮੰਗ ਕਰਦਾ ਸੁਨੇਤ ਵਲੀ ਸ਼ਾਹ ਤੋਂ ਵੀ ਬਾਬਾ ਬਿੱਟੂ ਸ਼ਾਹ ਜੀ, ਵਿੱਕੀ ਜੀ, ਹੋਰ ਜਿੰਨੇ ਵੀ ਸਾਰੇ ਸੇਵਾਦਾਰ, ਉਹਨਾਂ ਦੀ ਰੱਖਿਆ ਕਰੇ।
ਤੁਸੀਂ ਰੱਥ ਤੇ ਆਏ ਹੋ, ਕਿੱਥੋਂ ਦੀ ਆ ਝੰਡਾ ਲੈ ਕੇ ਆਏ ਹੋ ਰੱਥ?
ਇਹ ਰੱਥ ਤੇ ਆਇਆ ਜੀ ਮੈਂ ਹਰ ਸਾਲ ਐਬਾ ਗੋਪਾਲ ਨਗਰ ਤੋਂ ਆਉਂਦਾ ਜੀ ਭਾਰੀ ਗਿਣਤੀ 'ਚ ਔਰ ਸੇਵਾ ਪੂਰੀ ਨਿਭਾਈ ਦੀ ਹੈ ਸੇਵਾਦਾਰ ਨੇ, ਮੁੱਖ ਸੇਵਾਦਾਰ।
ਕਿੰਨੇ ਸਾਲ ਹੋ ਗਏ ਆਂਦੇ ਨੂੰ ਤੁਹਾਨੂੰ?
ਮੈਨੂੰ ਹੋ ਗਿਆ ਜੀ ਤੀਹ ਸਾਲ, ਤੀਹ ਪੈਂਤੀ ਸਾਲ ਹੋ ਗਿਆ ਜੀ। ਸਾਡੇ ਬਜ਼ੁਰਗ ਵੀ ਆਉਂਦੇ ਰਹੇ, ਮੈਂ ਵੀ ਆ ਰਿਹਾ, ਮੇਰੇ ਸਾਥੀ ਵੀ ਆ ਰਹੇ ਆ। ਇਹ ਜਿਹੜਾ ਇਹ ਗੱਦੀ ਨਸੀਨ ਬਿੱਟੂ ਸ਼ਾਹ ਜੀ ਹੈ, ਇਹ ਮੇਰੇ ਲੰਗੋਟੀਏ ਯਾਰ ਨੇ। ਅਸੀਂ ਇਕੱਠੇ ਹੀ ਉਰੇ ਜੰਮੇ ਪਲੇ ਆ, ਸੇਵਾ ਕਰਦੇ ਰਹੇ। ਜਦ ਤੱਕ ਸਾਡਾ ਸਾਹ ਤੇ ਸਾਹ ਹੈਗਾ ਸੀ ਇੱਥੇ ਪੂਰੀ ਆਪਣੀ ਤਨ ਮਨ ਨਾਲ ਸੇਵਾ ਕਰਾਂਗੇ।
ਤੁਸੀਂ ਕਿ ਬਜ਼ੁਰਗ ਵੀ ਆਉਂਦੇ ਰਹੇ ਨੇ, ਮਨੋਕਾਮਨਾ ਪੂਰੀਆਂ ਹੁੰਦੀਆਂ?
ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਜੀ।
ਜੇ ਤੁਸੀਂ ਮੁਝੇ ਮੈਸੇਜ ਦੇਣਾ ਚਾਹੋ, ਕੀ ਕਹਿਣਾ ਚਾਹੋਗੇ? ਆਪ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸੰਗਤਾਂ ਨੂੰ ਇਹੀ ਮੈਸੇਜ ਦੇਣਾ ਚਾਹੂੰਗਾ ਵੀ ਵੱਧ ਤੋਂ ਵੱਧ ਇੱਥੇ ਆਪਣੇ ਜਿੰਨੇ ਵੀ ਰਿਸ਼ਤੇਦਾਰ, ਸਾਥੀ, ਯਾਰ ਇੱਥੇ ਆਉਣ ਤੇ ਆਪਣੀ ਮਨੋਕਾਮਨਾ ਪੂਰੀ ਕਰਕੇ ਜਾਣ।
ਬੋਲਣਾ ਜੀ, ਬੋਲਣਾ ਜੀ।
ਭਾਈ ਜੀ, ਆਪਣੇ ਪ੍ਰੈਸ।